ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਨੌਜਵਾਨਾਂ ਨੂੰ ਸਰਕਾਰੀ ਨੌਕਰੀ ਦੇਣ ਦੇ ਲੱਖ ਦਾਅਵੇ ਜ਼ਰੂਰ ਕੀਤੇ ਜਾ ਰਹੇ ਨੇ, ਨਿਯੁਕਤੀ ਪੱਤਰ ਵੀ ਵੰਡੇ ਜਾ ਰਹੇ ਨੇ, ਪਰ ਉਹ ਧੀ ਆ ਜਿਸ ਨੇ ਟੋਕਾ ਕਰਨ ਵਾਲੀ ਮਸ਼ੀਨ ਚਲਾ ਕੇ ਆਪਣਾ ਨਾਮ ਰੋਸ਼ਨ ਕੀਤਾ ਕਾਮਨਵੈਲਥ ਖੇਡਾਂ ਦੇ ਵਿੱਚ, ਜਿਸ ਨੇ ਸੋਨੇ ਦਾ ਤਗਮਾ ਜਿੱਤਿਆ ਤੇ ਉਸ ਤੋਂ ਬਾਅਦ ਦੇਸ਼ ਦਾ ਨਹੀਂ ਪੂਰੇ ਪੰਜਾਬ ਦਾ, ਭਾਰਤ ਦਾ ਨਾਮ ਰੋਸ਼ਨ ਕੀਤਾ। ਹਰਜਿੰਦਰ ਕੌਰ ਇੱਕ ਗਰੀਬ ਘਰ ਦੀ ਜੋ ਲੜਕੀ ਆ, ਉਸਨੇ ਪੂਰੇ ਦੇਸ਼ ਦੇ ਵਿੱਚ ਪੰਜਾਬ ਦਾ ਨਾਮ ਜਿਹੜਾ ਰੋਸ਼ਨ ਕੀਤਾ। ਜਦੋਂ ਗੋਲਡ ਮੈਡਲ ਜਿੱਤ ਕੇ ਆਉਂਦੀ ਆ ਤਾਂ ਪੰਜਾਬ ਦੇ ਜਿਹੜੇ ਖੇਡ ਮੰਤਰੀ ਨੇ ਉਹ ਫੋਨ ਤੇ ਵੀ ਗੱਲਬਾਤ ਕਰਦੇ ਨੇ।
ਹਾਂਜੀ ਸਰ, ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ, ਮੁਬਾਰਕਾਂ, ਬਹੁਤ ਤੁਹਾਨੂੰ ਵਧਾਈਆਂ।
Thank you sir, ਤੁਹਾਨੂੰ ਵੀ ਬਹੁਤ ਬਹੁਤ।
ਹਾਂ, ਸੀਐਮ ਸਾਹਿਬ ਵੱਲੋਂ, ਸਾਰੀ ਸਰਕਾਰ ਵੱਲੋਂ ਤੁਸੀਂ ਚਲੋ ਆਪਣੇ ਪਿੰਡ ਦਾ ਤਾਂ ਕੀਤਾ ਹੀ ਆ ਨਾਮ ਰੋਸ਼ਨ, ਪੇਰੈਂਟਸ ਦਾ, ਸਾਰੇ ਪੰਜਾਬ ਦਾ, ਦੇਸ਼ ਦਾ ਨਾਮ ਰੋਸ਼ਨ ਕੀਤਾ, ਬਹੁਤ ਵੱਡੀ ਗੱਲ ਹੈ। ਬੜੇ ਬੱਚਿਆਂ ਨੂੰ ਤੁਹਾਨੂੰ ਦੇਖ ਕੇ ਇੰਸਪੀਰੇਸ਼ਨ ਮਿਲਣੀ ਹੈ, ਕਿਉਂਕਿ ਮੈਨੂੰ ਪਤਾ ਲੱਗਿਆ ਵੀ ਜਿਹੜੇ ਹਾਲਾਤਾਂ 'ਚ ਤੁਸੀਂ ਮਿਹਨਤ ਕੀਤੀ ਹੈ, ਤਿਆਰੀ ਕੀਤੀ ਹੈ, ਬੜੀ ਵੱਡੀ ਗੱਲ ਹੈ, ਹਨਾ, ਬਿਨਾਂ ਕਿਸੇ ਮਦਦ ਤੋਂ, ਬਹੁਤ ਵੱਡੀ ਗੱਲ ਹੈ।
ਹਾਂਜੀ ਸਰ। ਹਾਂਜੀ ਸਰ।
ਬਹੁਤ ਬਹੁਤ ਮੁਬਾਰਕਾਂ।
ਹਾਂਜੀ ਸਰ, thank you.
ਤੇ ਕਦੋਂ ਤੁਸੀਂ ਆਉਣਾ ਵਾਪਸ?
ਸਰ, 5 ਨੂੰ ਫਲਾਈਟ ਹੈ ਜੀ ਵਾਪਸੀ ਦੀ, ਉਸ ਤੋਂ ਬਾਅਦ ਪਟਿਆਲੇ ਜਾਣਾ ਹੈ NAS camp 'ਚ, ਫਿਰ ਉਸ ਤੋਂ ਬਾਅਦ ਛੁੱਟੀ ਜਦੋਂ ਭੇਜਣਗੇ ਫਿਰ ਆਇਆ ਜਾਊਗਾ ਪਿੰਡ।
ਓਕੇ, ਚਲੋ ਜਦੋਂ ਤੁਸੀਂ ਪਿੰਡ ਆਏ ਮੈਂ ਘਰ ਆਉਂਗਾ।
ਹਾਂਜੀ ਹਾਂਜੀ ਸਰ।
ਹਾਂਜੀ, ਬਾਕੀ ਅੱਜ ਸੀਐਮ ਸਾਹਿਬ ਨੇ ਜਿਹੜਾ ਅਨਾਉਂਸਮੈਂਟ ਜਿਹੜੀ ਕੀਤੀ ਆ ਉਹ ਤੁਸੀਂ ਦੇਖੀ ਹੋਣੀ ਹੈ। ਬਾਕੀ ਇਸ ਤੋਂ ਇਲਾਵਾ ਵੀ ਜੋ ਵੀ ਹੋਇਆ ਅਸੀਂ ਕਰਾਂਗੇ, ਸੀਐਮ ਸਾਹਿਬ ਨਾਲ ਵੀ ਤੁਹਾਨੂੰ ਮਿਲਾਵਾਂਗੇ। ਸੀਐਮ ਸਾਹਿਬ ਨੇ ਵਧਾਈ ਵੀ ਭੇਜੀ ਹੈ ਤੇ ਬਾਕੀ ਜਦੋਂ ਤੁਸੀਂ ਆਓਗੇ ਆਪਾਂ ਸੀਐਮ ਹਾਊਸ ਚੱਲਾਂਗੇ, ਤੁਹਾਨੂੰ ਮੈਂ ਲੈ ਕੇ ਚੱਲੂੰਗਾ।
ਹਾਂਜੀ, ਬਸ ਮੈਨੂੰ ਤਾਂ ਜੋਬ ਦੀ ਜ਼ਰੂਰਤ ਹੈ ਸਰ, ਬਹੁਤ ਟਾਈਮ ਹੋ ਗਿਆ ਮੈਨੂੰ ਗੇਮ ਕਰਦੇ ਨੂੰ, ਮਤਲਬ ਮੈਡਲ ਵੀ ਕਾਫੀ ਮੈਡਲ ਵੀ ਜਿੱਤੇ ਆ, ਪਰ ਅਜੇ ਤੱਕ ਜੋਬ ਨਹੀਂ ਹੈ ਮੇਰੇ ਕੋਲ। ਥੋੜਾ ਫੈਮਿਲੀ ਦੀ ਨਹੀਂ ਪ੍ਰੋਬਲਮ ਹੈ ਨਾ, ਕਿ ਮੈਨੂੰ ਪਤਾ ਮੈਂ ਕਿੱਦਾਂ ਮਤਲਬ ਗੇਮ ਕੀਤੀ ਹੈ ਸਰ।
ਹਾਂ ਹਾਂ, ਨਹੀਂ ਮੈਨੂੰ ਪਤਾ, ਮੈਨੂੰ ਸਾਰਾ ਪਤਾ ਲੱਗਿਆ ਮੀਡੀਆ ਤੋਂ ਵੀ, ਹੋਰ ਲੋਕਾਂ ਤੋਂ ਵੀ, ਮੈਨੂੰ ਸਾਰਾ ਧਿਆਨ। ਤਾਂਹੀਓ ਤਾਂ ਦੇਖੋ ਇਸ ਪਰਿਸਥਿਤੀਆਂ ਚੋਂ ਉੱਠ ਕੇ ਮੈਡਲ ਲੈ ਕੇ ਆਉਣਾ ਹਨਾ, ਬਹੁਤ ਵੱਡੀ ਗੱਲ ਹੈ।
ਹਾਂਜੀ ਸਰ।
ਤੁਸੀਂ ਜੇ ਤੁਹਾਡੀ ਹੌਸਲਾ ਅਫਜ਼ਾਈ ਨਹੀਂ ਕਰਾਂਗੇ ਤਾਂ ਕੱਲ ਨੂੰ ਹੋਰ ਬੱਚੇ ਕਿਸ ਤਰ੍ਹਾਂ ਅੱਗੇ ਆਉਣਗੇ? ਜ਼ਰੂਰ ਇਸੇ ਕਰਕੇ ਬਿਨਾਂ ਕਿਸੇ ਡਿਲੇ ਤੋਂ ਅੱਜ ਹੀ ਸੀਐਮ ਸਾਹਿਬ ਨੇ ਇਸੇ ਕਰਕੇ ਅਨਾਉਂਸਮੈਂਟ ਕੀਤੀ ਹੈ।
ਹਾਂਜੀ ਸਰ।
ਕੋਈ ਨਹੀਂ, ਤੁਸੀਂ ਆਓ, ਆਪਾਂ ਸੀਐਮ ਸਾਹਿਬ ਕੋਲ ਚੱਲਾਂਗੇ।
ਹਾਂਜੀ ਸਰ।
ਤੁਸੀਂ ਤਾਂ ਸਾਡੇ ਬੱਚਿਆਂ ਲਈ ਪ੍ਰੇਰਨਾ ਸਰੋਤ ਹੋ, ਜ਼ਰੂਰ ਜੋ ਵੀ ਹੋਇਆ ਉਹ ਕਰਾਂਗੇ।
ਜੀ ਸਰ, thank you.
ਹਾਂ ਠੀਕ ਹੈ ਹਰਜਿੰਦਰ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ, ਸਾਰੇ ਪਰਿਵਾਰ ਨੂੰ।
Thank you sir.
ਹਾਂ ਠੀਕ ਹੈ, ਜਦੋਂ ਤੁਸੀਂ ਆਉਣੇ ਹੁੰਦੀ ਹੈ ਮੈਂ ਫਿਰ ਘਰ ਆਉਣਾ।
Thank you sir.
ਹਾਂਜੀ ਸਰ।
ਹਾਂਜੀ, ਠੀਕ ਹੈ, ਸਤਿ ਸ਼੍ਰੀ ਅਕਾਲ।
ਹਰਜਿੰਦਰ ਕੌਰ ਦੇ ਨਾਲ ਵਧਾਈਆਂ ਦਿੰਦੇ ਨੇ ਉਸ ਨੂੰ ਤੇ ਉਸਦੇ ਘਰ ਵੀ ਪਹੁੰਚਦੇ ਨੇ ਪੰਜਾਬ ਸਰਕਾਰ ਦੇ ਦੋ ਕੈਬਨਿਟ ਮੰਤਰੀ ਮੀਤ ਹੇਅਰ ਤੇ ਚੇਤਨ ਜੋੜੇ ਮਾਜਰਾ। ਉਸ ਲੜਕੀ ਦਾ ਸਨਮਾਨ ਵੀ ਕਰਦੇ ਨੇ, ਪਰ ਉਸ ਨੂੰ ਰਾਸ਼ੀ ਵੀ ਹੈ ਜਿਹੜੀ ਪੰਜਾਬ ਸਰਕਾਰ ਵੱਲੋਂ 40 ਲੱਖ ਰੁਪਏ ਦੀ ਜ਼ਰੂਰ ਦਿੱਤੀ ਜਾਂਦੀ ਆ। ਪਰ 2 ਸਾਲ ਬੀਤ ਜਾਣ ਤੇ ਪੰਜਾਬ ਸਰਕਾਰ ਵੱਲੋਂ ਉਸ ਲੜਕੀ ਨੂੰ ਸਰਕਾਰੀ ਨੌਕਰੀ ਨਹੀਂ ਦਿੱਤੀ ਗਈ। ਉਸ ਲੜਕੀ ਨੇ ਪੰਜਾਬ ਸਰਕਾਰ ਤੇ ਇਲਜ਼ਾਮ ਲਗਾਏ ਨੇ ਕਿ ਪੰਜਾਬ ਸਰਕਾਰ ਨੇ ਸਾਡੇ ਨਾਲ ਧੋਖਾ ਕੀਤਾ, ਕਿਉਂਕਿ ਜੋ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਜੋ ਨੌਜਵਾਨ ਨੇ ਖੇਡਾਂ ਦੇ ਵਿੱਚ ਮੱਲਾਂ ਮਾਰਦੇ ਨੇ ਉਹਨਾਂ ਨੂੰ ਸਰਕਾਰੀ ਨੌਕਰੀ ਜ਼ਰੂਰ ਦੇਣੀ ਚਾਹੀਦੀ ਆ। ਜਿਸ ਤਰ੍ਹਾਂ ਕਿ ਪੰਜਾਬ ਤੋਂ ਇਲਾਵਾ ਹਰਿਆਣਾ ਸਰਕਾਰ, ਯੂਪੀ ਸਰਕਾਰ ਵੱਲੋਂ ਵੀ ਵੱਡੀਆਂ ਵੱਡੀਆਂ ਨੌਕਰੀਆਂ ਜਿਹੜੀਆਂ ਉਹ ਖੇਡਾਂ ਵਿੱਚ ਮੱਲਾਂ ਮਾਰਨ ਵਾਲੇ ਨੌਜਵਾਨਾਂ ਨੂੰ ਨੌਕਰੀਆਂ ਦੇ ਰਹੀ ਆ। ਪਰ ਸਾਡੀ ਜਿਹੜੀ ਪੰਜਾਬ ਸਰਕਾਰ ਆ ਉਸਨੇ ਮੇਰੇ ਨਾਲ ਵਾਅਦਾ ਜ਼ਰੂਰ ਕੀਤਾ ਸੀ, ਪਰ ਨੌਕਰੀ ਤਾਂ ਨਹੀਂ ਦਿੱਤੀ। ਪਰ ਉਸਨੇ ਅੱਜ ਅਰਜ਼ ਜ਼ਰੂਰ ਕੀਤੀ ਆ ਪੰਜਾਬ ਸਰਕਾਰ ਨੂੰ ਕਿ ਮੈਨੂੰ ਨੌਕਰੀ ਜ਼ਰੂਰ ਦਿੱਤੀ ਜਾਵੇ ਤੇ ਪਿੰਡ ਦੇ ਲੋਕ ਵੀ ਇਕੱਠੇ ਹੋਏ ਨੇ, ਉਹਨਾਂ ਨੇ ਵੀ ਪੰਜਾਬ ਸਰਕਾਰ ਨੂੰ ਜ਼ਰੂਰ ਬੇਨਤੀ ਕੀਤੀ ਆ ਕਿ ਜੋ ਵਾਅਦਾ ਕੀਤਾ ਸੀ ਉਸ ਨੂੰ ਨਿਭਾਇਆ ਜਾਵੇ। ਪਰ ਹੁਣ ਵੇਖਣਾ ਇਹ ਹੋਵੇਗਾ ਕਿ ਜਦੋਂ ਪੰਜਾਬ ਦੇ ਮੁੱਖ ਮੰਤਰੀ ਇਸ ਖਬਰ ਨੂੰ ਦੇਖਣਗੇ ਤਾਂ ਉਹਨਾਂ ਦੀ ਜਿਹੜੀ ਨੀਂਦ ਆ ਉਹ ਖੁੱਲ੍ਹੇਗੀ ਜਾਂ ਇਸੇ ਤਰ੍ਹਾਂ ਹਰਜਿੰਦਰ ਕੌਰ ਮਿੰਨਤਾਂ ਕਰਦੀ ਸਰਕਾਰਾਂ ਦੀ ਨਜ਼ਰ ਆਵੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਨਾਭਾ ਤੋਂ ਹਰਮੀਤ ਸਿੰਘ ਮਾਨ।